ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਵਿੱਚ ਇੱਕ ਚੌਧਰੀ ਸੀ ਜੋ ਬੜੀ ਸ਼ਰਾਬ ਪੀਂਦਾ ਹੁੰਦਾ ਸੀ। ਰੋਜ਼ ਸ਼ਰਾਬ ਪੀ ਲੈਣੀ ਤੇ ਗੰਦ ਬਕਣਾ। ਇਸ ਨੂੰ ਰੋਗ ਹੋ ਗਿਆ, ਮਿਰਗੀ ਪੈਣ ਲੱਗ ਪਈ। ਇੱਕ ਦਿਨ ਮਨ ਵਿੱਚ ਸੰਕਲਪ ਉੱਠਿਆ, ਲੋਕ ਗੁਰੂ ਅੰਗਦ ਜੀ ਦੀ ਵਡਿਆਈ ਕਰਦੇ ਹਨ, ਉਹ ਅੰਤਰਜਾਮੀ ਹਨ, ਰੋਗੀਆਂ ਦੇ ਰੋਗ ਨਿਵਰਤ ਕਰ ਦਿੰਦੇ ਹਨ, ਮੈਂ ਵੀ ਚੱਲਾਂ, ਵੇਖਾਂ ਤਾਂ ਸਹੀ। ਚੱਲ ਕੇ ਆ ਗਿਆ ਦਰਬਾਰ ਵਿੱਚ, ਬੇਨਤੀ ਕੀਤੀ, ਤਪਾ ਜੀ ਮੈਂ ਬਿਮਾਰ ਹਾਂ ਤੇ ਗੁਰੂ ਜੀ ਨੂੰ ਕਹਿੰਦਾ ਕਿ ਮੇਰੇ ਤੇ ਕਿਰਪਾ ਕਰੋ। ਤੇ ਗੁਰੂ ਜੀ ਨੇ ਕਿਹਾ, ਸ਼ਰਾਬ ਤਿਆਗ ਦੇ, ਤੇਰਾ ਰੋਗ ਨਿਵਰਤ ਹੋ ਜਾਵੇਗਾ। ਗੁਰੂ ਮਹਾਰਾਜ ਨੇ ਆਖਿਆ, ਜੇਕਰ ਕਿਸੇ ਵੇਲੇ ਵੀ ਇਸ ਆਗਿਆ ਦਾ ਉਲੰਘਣ ਕਰੇਗਾ, ਭਾਵ ਤੂੰ ਸ਼ਰਾਬ ਪੀਵੇਂਗਾ, ਤਾਂ ਫਿਰ ਰੋਗ ਲੱਗ ਜਾਵੇਗਾ। ਸਤਬਚਨ ਕਹਿ ਕੇ ਚਲਾ ਗਿਆ। ਸ਼ਰਾਬ ਛੱਡ ਦਿੱਤੀ, ਮਿਰਗੀ ਪੈਣੀ ਹਟ ਗਈ, ਸਰੀਰ ਅਰੋਗ ਹੋ ਗਿਆ। ਕੁਝ ਚਿਰ ਸੁੱਖ ਦਾ ਲੰਘ ਗਿਆ। ਇੱਕ ਦਿਨ ਕਾਲੇ ਬੱਦਲ ਚੜ੍ਹ ਆਏ, ਵਰਖਾ ਸ਼ੁਰੂ ਹੋ ਗਈ, ਠੰਡ ਦਾ ਸਮਾਂ ਬਣ ਗਿਆ। ਉਸ ਵੇਲੇ ਇਸ ਸ਼ਰਾਬ ਮੰਗਾ ਲਈ, ਪੀਤੀ, ਨੁਕਲ ਕੀਤਾ, ਕੋਠੇ ਤੇ ਚੜ੍ਹ ਗਿਆ, ਨਸ਼ੇ ਵਿੱਚ ਉੱਚੀ ਉੱਚੀ ਬੋਲਣ ਲੱਗ ਪਿਆ। ਤਪਾ ਹਟਾਇਓ ਹੁਕਮ ਤੁਮਾਰਾ, ਬੂੰਦੈ ਬਰਖਤ ਬੜੀ ਬੁਹਾਰਾ। ਇਹ ਗੱਲ ਅਜੇ ਮੂੰਹ ਵਿੱਚ ਸੀ ਕਿ ਮਿਰਗੀ ਆ ਪਈ, ਕੋਠੇ ਤੋਂ ਡਿੱਗਾ ਥੱਲੇ ਤੇ ਇਸਦੇ ਪ੍ਰਾਣ ਨਿਕਲ ਗਏ। ਗੁਰੂ ਜੀ ਕੇ ਬਚਨ ਸਤ ਜੀ ਧਾਰੋ, ਅੰਗ ਚੌਦਾਂ ਸੌ ਇੱਕ। ਗੁਰੂ ਮਹਾਰਾਜ ਦੇ ਇਹ ਬਚਨ ਹਨ ਕਿ ਗੁਰੂ ਜੀ ਦੇ ਬਚਨ ਨੂੰ ਹਮੇਸ਼ਾ ਸਤ ਕਰ ਜਾਣ ਲੈਣਾ ਚਾਹੀਦਾ ਹੈ। ਸਿੱਖਿਆ ਸਾਨੂੰ ਇਹ ਮਿਲਦੀ ਹੈ ਕਿ ਗੁਰੂ ਜੀ ਦੇ ਬਚਨ ਆਪਾਂ ਸਦਾ ਸਤ ਕਰ ਜਾਣਨੇ ਹਨ ਅਰੇ ਮੰਨਣੇ ਹਨ। ਤੇ ਇਸ ਚੌਧਰੀ ਨੇ ਜਦੋਂ ਹੀ ਉਹਨਾਂ ਬਚਨਾਂ ਦਾ ਉਲੰਘਣ ਕੀਤਾ ਤੇ ਉਸ ਦਾ ਅੰਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।